ਸ਼ਹਿਰ ਵਿੱਚ ਇਕੱਲਿਆਂ ਰਹਿਣ ਵਾਲੀ ਇਸਤਰੀ ਨੂੰ ਇੱਕ ਰਿਸ਼ਤੇਦਾਰ ਪਰਿਵਾਰ ਬਾਰੇ ਪਤਾ ਲੱਗਿਆ, ਜਿਸ ਨੂੰ ਇਸਤਰੀ ਨੇ ਐਤਵਾਰ ਖਾਣੇ ਤੇ ਬੁਲਾਇਆ। ਅਗਲੇ ਐਤਵਾਰ ਉਹ ਪਰਿਵਾਰ ਫੇਰ ਖਾਣੇ ਵਾਲੇ ਟਾਈਮ ਖਾਣੇ ਲਈ ਆ ਗਿਆ। ਕਿਸੇ ਨਾ ਕਿਸੇ ਤਰ੍ਹਾਂ ਉਸ ਇਸਤਰੀ ਨੇ ਆਏ ਪਰਿਵਾਰ ਨੂੰ ਕੁਝ ਖੁਆਇਆ। ਅਗਲੇ ਐਤਵਾਰ ਉਹ ਫਿਰ ਬਿਨਾਂ ਬੁਲਾਏ ਪਰਿਵਾਰ ਪਹੁੰਚ ਗਿਆ। ਉਹਨੇ ਪਰਿਵਾਰ ਨੂੰ ਕੇਵਲ ਚਾਹ ਤੇ ਬਿਸਕਿਟ ਪੇਸ਼ ਕੀਤੇ। ਜਦੋਂ ਪਰਿਵਾਰ ਅਗਲੇ ਐਤਵਾਰ ਫੇਰ ਆ ਗਿਆ ਤਾਂ ਉਹਨੇ ਦਰਵਾਜ਼ਾ ਹੀ ਨਾ ਖੋਲ੍ਹਿਆ। ਜੇ ਤੁਸੀਂ ਉਸ ਇਸਤਰੀ ਦੀ ਥਾਂ ਹੁੰਦੇ ਤਾਂ ਕੀ ਕਰਦੇ? ਮੈਨੂੰ ਵੀ ਇੱਕ ਜੋੜੇ ਦੇ ਆਉਣ ਦਾ ਅਨੁਭਵ ਹੈ। ਕਈ ਇਸਤਰੀਆਂ ਆਪ ਖਾਣਾ ਬਣਾਉਣ ਦੀ ਥਾਂ ਬਣਿਆ ਬਣਾਇਆ ਖਾਣਾ ਖਾਣ ਦੀਆਂ ਸ਼ੌਕੀਨ ਹੁੰਦੀਆਂ। ਉਹ ਕਿਧਰੇ ਜਾਂਦੀਆਂ ਜਾਂ ਕਿਧਰੋਂ ਮੁੜਦਿਆਂ ਫੋਨ ਕਰ ਦਿੰਦੀ ਸੀ, ਅਸੀਂ ਆ ਰਹੇ ਹਾਂ, ਰਲ ਕੇ ਖਾਣਾ ਖਾਵਾਂਗੇ, ਬੜਾ ਮਜ਼ਾ ਆਏਗਾ। ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ। ਇੰਨੀ ਵਾਰ ਹੋ ਗਿਆ ਕਿ ਦੁਪਹਿਰ ਵੇਲੇ ਕਿਸੇ ਫੋਨ ਦੇ ਆਉਣ ਤੇ ਮੈਨੂੰ ਡਰ ਲੱਗਣ ਲੱਗ ਪਿਆ। ਅਗਲੀ ਵਾਰ ਮੈਂ ਕਿਹਾ, ਆਓ ਜੀ ਆਇਆਂ ਨੂੰ, ਜੋ ਖਾਣਾ ਆਪਣੇ ਤੇ ਸਾਡੇ ਵਾਸਤੇ ਵੀ ਲੈਂਦੇ ਆਉਣਾ, ਰਲ ਕੇ ਖਾਵਾਂਗੇ, ਬੜਾ ਮਜ਼ਾ ਆਏਗਾ। ਉਸ ਤੋਂ ਮਗਰੋਂ ਨਾ ਉਹ ਆਏ, ਨਾ ਉਹਨਾਂ ਦਾ ਫੋਨ ਆਇਆ। ਕਈ ਬੜੇ ਬੇਸ਼ਰਮ ਹੁੰਦੇ ਹਨ। ਧੰਨਵਾਦ।